ਪੀਲੀ ਸਰੋਂ ਇੱਥੇ ਜਲਾ ਦਿਓ, ਦੁਸ਼ਮਣ ਸਮਾਪਤ ਹੋ ਜਾਣਗੇ। ਦੋਸਤੋ, ਪੀਲੀ ਸਰੋਂ ਦੇ ਦਾਣੇ ਇੱਥੇ ਜਲਾ ਦੇਣ ਨਾਲ ਦੁਸ਼ਮਣ ਦੀ ਸਾਰੀ ਹੈਂਕੜ ਨਿਕਲ ਜਾਵੇਗੀ। ਕਦੇ ਵੀ ਜੀਵਨ ਵਿੱਚ ਦੁਸ਼ਮਣ ਤੁਹਾਨੂੰ ਪਲਟ ਕੇ ਵੀ ਨਹੀਂ ਦੇਖਣਗੇ। ਤਾਂ ਪੀਲੀ ਸਰੋਂ ਦੇ ਦਾਣੇ ਨਾਲ ਅਜਿਹਾ ਉਪਾਅ ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਣ ਵਾਲੇ ਹਾਂ, ਜਿਸ ਨੂੰ ਕੇਵਲ ਜਲਾ ਦੇਣ ਨਾਲ ਤੁਸੀਂ ਸਮਝ ਲਓ ਕਿ ਜੋ ਦੁਸ਼ਮਣ ਹਨ ਅਤੇ ਦੁਸ਼ਮਣ ਦਾ ਕੀਤਾ ਕਰਾਇਆ ਹੈ, ਦੋਵੇਂ ਹੀ ਤੁਹਾਡੇ ਜੀਵਨ ਤੋਂ ਦੂਰ ਹੋਣਗੇ। ਲੱਖ ਕੋਸ਼ਿਸ਼ ਕਰਨ ਤੋਂ ਬਾਅਦ ਵੀ ਦੁਸ਼ਮਣ ਤੁਹਾਡਾ ਵਾਲ ਵਿੰਗਾ ਵੀ ਨਹੀਂ ਕਰ ਸਕਣਗੇ। ਪੀਲੀ ਸਰੋਂ ਦੇ ਉਪਾਅ ਕਰਕੇ ਵਿਅਕਤੀ ਆਪਣੇ ਜੀਵਨ ਦੀਆਂ ਬਹੁਤ ਸਾਰੀਆਂ ਸਮੱਸਿਆਵਾਂ ਨੂੰ ਦੂਰ ਕਰ ਦਿੰਦਾ ਹੈ। ਪੀਲੀ ਸਰੋਂ ਇੰਨੀ ਚਮਤਕਾਰੀ ਹੈ ਕਿ ਇਹ ਤੁਹਾਡੇ ਘਰ ਦੀ ਸਾਰੀ ਨੈਗੇਟਿਵਿਟੀ, ਜਿੰਨੀ ਵੀ ਨਕਾਰਾਤਮਕ ਊਰਜਾ ਹੁੰਦੀ ਹੈ, ਜਿੰਨੀ ਵੀ ਬੁਰੀ ਸ਼ਕਤੀਆਂ ਹੁੰਦੀਆਂ ਹਨ, ਭੂਤ ਪ੍ਰੇਤ, ਰੁਕਾਵਟਾਂ, ਸਾਰਿਆਂ ਨੂੰ ਦੂਰ ਕਰਦੀ ਹੈ। ਦੂਸਰੀ ਚੀਜ਼ ਕਿ ਪੀਲੀ ਸਰੋਂ ਦੇ ਉਪਾਅ ਮਾਂ ਲਕਸ਼ਮੀ ਨੂੰ ਪ੍ਰਸੰਨ ਕਰਦੇ ਹਨ। ਤਾਂ ਜਿਨ੍ਹਾਂ ਦੇ ਜੀਵਨ ਵਿੱਚ ਧਨ ਦੀ ਕਮੀ ਹੈ, ਜਿਨ੍ਹਾਂ ਕੋਲ ਪੈਸਾ ਨਹੀਂ ਆਉਂਦਾ, ਆਉਂਦਾ ਹੈ ਤਾਂ ਰੁਕਦਾ ਨਹੀਂ ਹੈ, ਜੋ ਲੋਕ ਕਰਜ਼ੇ ਤੋਂ ਪਰੇਸ਼ਾਨ ਹਨ, ਜਿਨ੍ਹਾਂ ਦੇ ਸਿਰ ਤੇ ਕਰਜ਼ਾ ਹਮੇਸ਼ਾ ਚੜ੍ਹਿਆ ਰਹਿੰਦਾ ਹੈ, ਜੋ ਲੋਕ ਦੂਸਰਿਆਂ ਦੇ ਕੀਤੇ ਕਿਰਾਏ ਤੋਂ ਬਹੁਤ ਪਰੇਸ਼ਾਨ ਹਨ, ਕਿਉਂਕਿ ਦੁਸ਼ਮਣ ਬਹੁਤ ਵਾਰ ਅਜਿਹੀਆਂ ਕਿਰਿਆਵਾਂ ਵਿਅਕਤੀ ਦੇ ਘਰ ਤੇ ਕਰ ਦਿੰਦੇ ਹਨ ਜਾਂ ਉਹਨਾਂ ਦੇ ਵਪਾਰ ਤੇ ਕਰ ਦਿੰਦੇ ਹਨ ਕਿ ਨਾ ਤਾਂ ਉਹਨਾਂ ਦਾ ਘਰ ਹੀ ਬਚਦਾ ਹੈ ਅਤੇ ਨਾ ਹੀ ਵਪਾਰ ਬਚਦਾ ਹੈ। ਘਰ ਵਿੱਚ ਵੱਡੀਆਂ ਵੱਡੀਆਂ ਬਿਮਾਰੀਆਂ ਆ ਜਾਂਦੀਆਂ ਹਨ, ਲੋਕਾਂ ਦੀਆਂ ਦਵਾਈਆਂ ਚੱਲਦੀਆਂ ਰਹਿੰਦੀਆਂ ਹਨ ਅਤੇ ਵਪਾਰ ਜੋ ਬਹੁਤ ਅੱਛੇ ਨਾਲ ਚੱਲ ਰਿਹਾ ਹੈ ਉਸ ਵਿੱਚ ਵੀ ਮੰਦੀ ਆ ਜਾਂਦੀ ਹੈ। ਤਾਂ ਅੱਜ ਦੀ ਵੀਡੀਓ ਵਿੱਚ ਇਹ ਉਪਾਅ ਲੈ ਕੇ ਆਏ ਹਾਂ। ਇਹ ਵਪਾਰੀ ਬਿਜ਼ਨਸਮੈਨ ਜੋ ਹੈ, ਜਿਸ ਦਾ ਛੋਟਾ ਮੋਟਾ ਬਿਜ਼ਨਸ ਹੈ, ਛੋਟਾ ਹੈ ਵੱਡਾ ਹੈ, ਉਹ ਲੋਕ ਆਪਣੇ ਵਪਾਰ ਸਥਾਨ ਤੇ ਵੀ ਇਸ ਉਪਾਅ ਨੂੰ ਕਰ ਸਕਦੇ ਹਨ। ਅਜਿਹਾ ਉਪਾਅ ਅੱਜ ਦੇ ਵੀਡੀਓ ਵਿੱਚ ਲੈ ਕੇ ਆਏ ਹਾਂ ਕਿ ਮਾਂ ਲਕਸ਼ਮੀ ਦੀ ਕਿਰਪਾ ਵੀ ਵਰਸੇਗੀ, ਦੁਸ਼ਮਣ ਜੋ ਹਨ ਜੀਵਨ ਤੋਂ ਤੁਹਾਡੇ ਦੂਰ ਹੋ ਜਾਣਗੇ। ਅੱਜ ਦੀ ਵੀਡੀਓ ਦਾ ਜੋ ਪੀਲੀ ਸਰੋਂ ਦਾ ਉਪਾਅ ਹੈ, ਇਹ ਤੁਹਾਨੂੰ ਆਪਣੇ ਘਰੇ ਹੀ ਕਰਨਾ ਹੈ। ਦੂਸਰੀ ਚੀਜ਼, 3 ਦਿਨ ਲਗਾਤਾਰ ਤੁਹਾਨੂੰ ਇਸ ਉਪਾਅ ਨੂੰ ਕਰਨਾ ਹੈ। ਇਸ ਉਪਾਅ ਨੂੰ ਇਸਤਰੀਆਂ ਵੀ ਕਰ ਸਕਦੀਆਂ ਹਨ, ਪੁਰਸ਼ ਵੀ ਕਰ ਸਕਦੇ ਹਨ। ਇਸ ਉਪਾਅ ਨੂੰ ਕਰਨ ਲਈ ਤੁਹਾਨੂੰ ਦਿਨ ਨਹੀਂ ਦੇਖਣਾ ਹੈ, ਕਿਉਂਕਿ ਇਹ ਉਪਾਅ ਤੁਸੀਂ ਕਿਸੇ ਵੀ ਦਿਨ ਕਰ ਸਕਦੇ ਹੋ, ਕੋਈ ਵੀ ਦਿਨ, ਪਰ ਜਿਸ ਦਿਨ ਤੋਂ ਵੀ ਤੁਸੀਂ ਕਰੋਗੇ ਲਗਾਤਾਰ 3 ਦਿਨ ਤੱਕ ਕਰਨਾ ਹੈ। ਜਿਵੇਂ ਮੰਨ ਲਓ ਇਸ ਉਪਾਅ ਨੂੰ ਤੁਸੀਂ ਮੰਗਲਵਾਰ ਦੇ ਦਿਨ ਤੋਂ ਸ਼ੁਰੂ ਕੀਤਾ ਤਾਂ ਮੰਗਲ, ਬੁੱਧ, ਵੀਰ। ਜੇਕਰ ਸ਼ਨੀਵਾਰ ਦੇ ਦਿਨ ਤੋਂ ਸ਼ੁਰੂ ਕੀਤਾ ਤਾਂ ਸ਼ਨੀ, ਐਤ, ਸੋਮਵਾਰ।
ਇਸ ਤਰ੍ਹਾਂ ਨਾਲ ਤੁਹਾਨੂੰ ਉਪਾਅ ਨੂੰ ਕਰਨਾ ਹੈ। ਜੇਕਰ ਬੁੱਧਵਾਰ ਦੇ ਦਿਨ ਉਪਾਅ ਕੀਤਾ ਹੈ ਤਾਂ ਬੁੱਧਵਾਰ, ਵੀਰਵਾਰ, ਸ਼ੁਕਰਵਾਰ, ਤਾਂ ਇਸ ਤਰ੍ਹਾਂ ਨਾਲ ਤੁਹਾਨੂੰ ਲਗਾਤਾਰ ਇਸ ਉਪਾਅ ਨੂੰ 3 ਦਿਨ ਤੱਕ ਕਰਨਾ ਹੈ। ਹੁਣ ਤੁਸੀਂ ਸਮਝ ਗਏ ਹੋਵੋਗੇ, ਇੱਕ ਵਾਰ ਵਿੱਚ ਇਸ ਦਾ ਨਤੀਜਾ ਤੁਹਾਨੂੰ ਮਿਲ ਜਾਵੇਗਾ। ਇਹ ਉਪਾਅ ਤੁਹਾਨੂੰ ਇਕਾਂਤ ਵਿੱਚ ਕਰਨਾ ਹੈ ਅਤੇ ਕਰਨਾ ਕਿਸ ਸਮੇਂ ਹੈ? ਥੋੜਾ ਜਿਹਾ ਸ਼ਾਮ ਦੇ ਸਮੇਂ ਵਿੱਚ ਇਸ ਉਪਾਅ ਨੂੰ ਕਰਨਾ ਹੈ, ਜਦੋਂ ਸੂਰਜ ਛਿਪ ਜਾਂਦਾ ਹੈ। ਇਸ ਦੇ ਬਾਅਦ ਤੁਸੀਂ ਕਦੇ ਵੀ ਇਸ ਉਪਾਅ ਨੂੰ ਕਰ ਸਕਦੇ ਹੋ। ਚਲੋ ਜਾਣਦੇ ਹਾਂ ਉਪਾਅ ਕੀ ਹੈ। ਸਭ ਤੋਂ ਪਹਿਲਾਂ ਤਾਂ ਤੁਹਾਨੂੰ ਇੱਥੇ ਲੈਣੀ ਹੈ ਥੋੜੀ ਜਿਹੀ ਪੀਲੀ ਸਰੋਂ, ਭਾਵ ਪੀਲੀ ਸਰੋਂ ਦੇ ਦਾਣੇ। ਜ਼ਿਆਦਾ ਤੋਂ ਜ਼ਿਆਦਾ ਅੱਧੀ ਮੁੱਠੀ ਤੁਸੀਂ ਪੀਲੀ ਸਰੋਂ ਦੇ ਦਾਣੇ ਲਓਗੇ। ਇੱਕ ਮਿੱਟੀ ਦਾ ਦੀਵਾ ਲੈ ਲਓ, ਕੋਈ ਬਰਤਨ ਲੈ ਲਓ, ਤੁਸੀਂ ਇਹ ਪੀਲੀ ਸਰੋਂ ਦੇ ਦਾਣੇ ਜਲਾ ਸਕੋ ਤਾਂ ਮਿੱਟੀ ਦਾ ਦੀਵਾ ਵੀ ਲੈ ਸਕਦੇ ਹੋ, ਕੋਈ ਕਟੋਰੀ ਜਾਂ ਪਲੇਟ ਵੀ ਲੈ ਸਕਦੇ ਹੋ। ਨਾਲ ਹੀ ਲੈਣਾ ਹੈ ਇੱਕ ਵੱਡਾ ਕਪੂਰ, ਛੋਟੇ ਹੋਣ ਤਾਂ 2 ਟੁਕੜੇ ਲੈ ਲਓ, ਜੇਕਰ ਵੱਡਾ ਕਪੂਰ ਹੋਵੇ ਤਾਂ ਇੱਕ ਕਪੂਰ ਕਾਫੀ ਹੈ। ਅਤੇ ਇਹ ਸਾਰੀਆਂ ਚੀਜ਼ਾਂ ਲੈ ਕੇ ਘਰ ਦੇ ਕਿਸੇ ਵੀ ਅਜਿਹੇ ਸਥਾਨ ਤੇ ਬੈਠਣਾ ਹੈ, ਅਜਿਹੇ ਕਮਰੇ ਜਾਂ ਸਥਾਨ ਤੇ ਬੈਠਣਾ ਹੈ ਜਿੱਥੇ ਤੁਸੀਂ ਇਹ ਉਪਾਅ ਕਰ ਸਕੋ। ਉਸ ਸਮੇਂ ਤੁਹਾਨੂੰ ਕੋਈ ਰੋਕ ਟੋਕ ਨਹੀਂ, ਕੋਈ ਡਿਸਟਰਬ ਨਾ ਕਰੇ, ਤੁਹਾਡੇ ਘਰ ਦਾ ਮੈਂਬਰ ਵੀ ਤੁਹਾਨੂੰ ਉਸ ਸਮੇਂ ਡਿਸਟਰਬ ਨਾ ਕਰੇ, ਨਾ ਟੋਕੇ। ਇਸ ਚੀਜ਼ ਦਾ ਤੁਹਾਨੂੰ ਵਿਸ਼ੇਸ਼ ਧਿਆਨ ਰੱਖਣਾ ਹੈ। ਸਭ ਤੋਂ ਪਹਿਲਾਂ ਤੁਸੀਂ ਕੀ ਕਰਨਾ ਹੈ, ਦੱਖਣ ਦਿਸ਼ਾ ਵਿੱਚ ਸਾਰਾ ਸਮਾਨ ਲੈ ਕੇ ਬੈਠ ਜਾਣਾ ਹੈ। ਮਤਲਬ ਤੁਹਾਡਾ ਜੋ ਮੂੰਹ ਹੈ ਉਸ ਦਾ ਫੇਸ ਜੋ ਹੈ ਦੱਖਣ ਦਿਸ਼ਾ ਵਿੱਚ ਕਰ ਲੈਣਾ ਹੈ ਅਤੇ ਸਾਰੀਆਂ ਚੀਜ਼ਾਂ ਕੋਲ ਰੱਖ ਲੈਣੀਆਂ ਹਨ। ਸਭ ਤੋਂ ਪਹਿਲਾਂ ਤੁਹਾਨੂੰ ਕੀ ਕਰਨਾ ਹੈ, ਜੋ ਕਪੂਰ ਤੁਸੀਂ ਲਿਆ ਹੈ ਉਸ ਨੂੰ ਚਾਹੇ ਤਾਂ ਮਿੱਟੀ ਦੇ ਦੀਵੇ ਵਿੱਚ ਲਓ ਜਾਂ ਜੋ ਵੀ ਤੁਸੀਂ ਪਲੇਟ ਲੈ ਰੱਖੀ ਹੈ ਉਸ ਦੇ ਅੰਦਰ ਰੱਖ ਕੇ ਤੁਹਾਨੂੰ ਸਭ ਤੋਂ ਪਹਿਲਾਂ ਕਪੂਰ ਨੂੰ ਜਲਾ ਲੈਣਾ ਹੈ ਅਤੇ ਉਸ ਤੋਂ ਬਾਅਦ ਹੀ ਤੁਹਾਨੂੰ ਇਹ ਉਪਾਅ ਕਰਨਾ ਹੈ। ਸਭ ਤੋਂ ਪਹਿਲਾਂ ਕਪੂਰ ਜਲਾ ਕੇ ਰੱਖ ਲਓ। ਹੁਣ ਜੋ ਪੀਲੀ ਸਰੋਂ ਦੇ ਦਾਣੇ ਹਨ ਉਸ ਨੂੰ ਸਿੱਧੇ ਹਥੇਲੀ ਤੇ ਰੱਖ ਕੇ ਮੁੱਠੀ ਨੂੰ ਬੰਦ ਕਰ ਲੈਣਾ ਹੈ। ਇਸ ਤੋਂ ਬਾਅਦ ਤੁਸੀਂ ਕੀ ਕਰਨਾ ਹੈ, ਆਪਣੇ ਸਿਰ ਦੇ ਉੱਪਰੋਂ ਪੀਲੀ ਸਰੋਂ ਦੇ ਦਾਣਿਆਂ ਨੂੰ 7 ਵਾਰ ਵਾਰਨਾ ਹੈ। 7 ਵਾਰ ਵਾਰ ਸਕਦੇ ਹੋ, ਚਾਹੇ ਤਾਂ 5 ਵਾਰ ਵੀ ਵਾਰ ਸਕਦੇ ਹੋ। ਕਿਵੇਂ ਵਾਰਨਾ ਹੈ? ਉਲਟੀ ਦਿਸ਼ਾ ਵਿੱਚ ਵਾਰਨਾ ਹੈ, ਭਾਵ ਐਂਟੀ ਕਲੋਕਵਾਈਜ਼ 7 ਵਾਰ ਇਸ ਨੂੰ ਤੁਹਾਨੂੰ ਆਪਣੇ ਸਿਰ ਤੋਂ ਵਾਰਨਾ ਹੈ ਅਤੇ ਜੋ ਕਪੂਰ ਜਲ ਰਿਹਾ ਹੈ ਉਸ ਜਲਦੇ ਹੋਏ ਕਪੂਰ ਵਿੱਚ ਹੌਲੀ-ਹੌਲੀ ਕਰਕੇ ਸਾਰੇ ਸਰੋਂ ਦੇ ਜੋ ਦਾਣੇ ਹਨ ਪਾ ਦੇਣੇ ਹਨ। ਇਕੱਠੇ ਸਾਰੇ ਦਾਣਿਆਂ ਨੂੰ ਨਹੀਂ ਪਾਉਣਾ ਹੈ, ਹੌਲੀ-ਹੌਲੀ ਕਰਕੇ ਹੀ, ਥੋੜ੍ਹਾ-ਥੋੜ੍ਹਾ ਕਰਕੇ ਹੀ ਕਪੂਰ ਦੇ ਨਾਲ ਦਾਣਿਆਂ ਨੂੰ ਜਲਾਉਣਾ ਹੈ।
ਕਪੂਰ ਜੇਕਰ ਘੱਟ ਹੈ ਤਾਂ ਉਸ ਨੂੰ ਤੁਸੀਂ ਹੋਰ ਲੈ ਸਕਦੇ ਹੋ। ਦਾਣੇ ਦੇਖੇ ਚਟਕਣਗੇ। ਤੁਸੀਂ ਕੀ ਕਰਨਾ ਹੈ, ਜੇਕਰ ਕਪੂਰ ਘੱਟ ਪੈ ਰਿਹਾ ਹੈ ਤਾਂ ਕਪੂਰ ਹੋਰ ਵੀ ਪਾ ਦਿਓ, ਉਸ ਦੇ ਅੰਦਰ ਜਲਾ ਦਿਓ, ਕਿਉਂਕਿ ਅੱਗ ਬੁਝਣੀ ਨਹੀਂ ਚਾਹੀਦੀ। ਜਦੋਂ ਤੱਕ ਪੀਲੀ ਸਰੋਂ ਦੇ ਦਾਣੇ ਜਲਾ ਰਹੀ ਹੋਵੋਗੇ, ਉਸੇ ਸਮੇਂ ਤੁਸੀਂ ਬੋਲਣਾ ਹੈ, ਸ਼ਤਰੂ ਨਾਸ਼, ਸ਼ਤਰੂ ਨਾਸ਼, ਸ਼ਤਰੂ ਨਾਸ਼। ਜੇ ਇਹ ਤੁਸੀਂ 3 ਵਾਰ ਬੋਲਣਾ ਹੈ ਅਤੇ ਸਾਰੇ ਜਣੇ ਵੀ ਸਰੋਂ ਦੇ ਦਾਣੇ ਹਨ, ਕਪੂਰ ਦੇ ਨਾਲ ਤੁਹਾਨੂੰ ਉਸ ਨੂੰ ਚੰਗੀ ਤਰ੍ਹਾਂ ਜਲਾ ਦੇਣਾ ਹੈ। ਜਦੋਂ ਸਾਰੇ ਸਰੋਂ ਦੇ ਦਾਣੇ ਜਲ ਜਾਣਗੇ, ਕਪੂਰ ਵੀ ਜਲ ਜਾਵੇਗਾ, ਉਸ ਸਮੇਂ ਥੋੜਾ ਠੰਡਾ ਹੋਣ ਦਿਓ। ਪੀਲੀ ਸਰੋਂ ਦੀ ਤਾਂ ਰਾਖ ਹੋ ਜਾਵੇਗੀ, ਕਿਉਂਕਿ ਕਪੂਰ ਤਾਂ ਜਲ ਕੇ ਸਾਰਾ ਉੱਡ ਜਾਵੇਗਾ। ਪੀਲੀ ਸਰੋਂ ਦੀ ਜੋ ਰਾਖ ਹੋਵੇਗੀ ਉਸ ਨੂੰ ਤੁਹਾਨੂੰ ਕਿਤੇ ਵੀ ਆਸ-ਪਾਸ ਜੋ ਚੁਰਾਹਾ ਹੋਵੇ ਉੱਥੇ ਜਾ ਕੇ ਸੁੱਟ ਆਉਣਾ ਹੈ। ਚੁਰਾਹਾ ਨਹੀਂ ਤਾਂ ਸੁਨਸਾਨ ਸਥਾਨ ਹੋਵੇ, ਉੱਥੇ ਤੁਸੀਂ ਸੁੱਟ ਕੇ ਆ ਜਾਓ। ਹਾਂ, ਪਿੱਛੇ ਮੁੜ ਕੇ ਬਿਲਕੁਲ ਵੀ ਨਹੀਂ ਦੇਖਣਾ ਹੈ। ਘਰ ਆਉਣ ਤੋਂ ਬਾਅਦ ਹੱਥ ਪੈਰ ਧੋ ਲੈਣੇ ਹਨ। ਘਰ ਵਿੱਚ ਆਉਣ ਤੋਂ ਬਾਅਦ ਅਜਿਹਾ ਨਹੀਂ ਹੈ ਕਿ ਬਹੁਤ ਜ਼ਿਆਦਾ ਦੂਰ ਜਾਣਾ ਹੈ, ਘਰ ਤੋਂ ਥੋੜਾ ਹੀ ਦੂਰ ਜਾਓ, ਇਸ ਦੀ ਰਾਖ ਨੂੰ ਸੁੱਟ ਕੇ ਆਉਣਾ ਹੈ। ਇਹ ਧਿਆਨ ਰੱਖੋ ਕਿਸੇ ਦੇ ਪੈਰ ਵਿੱਚ ਨਾ ਆਵੇ। ਘਰ ਆ ਕੇ ਤੁਹਾਨੂੰ ਬਸ ਪੈਰ ਹੱਥ ਧੋ ਲੈਣੇ ਹਨ ਅਤੇ 3 ਦਿਨ ਲਗਾਤਾਰ ਇਸ ਉਪਾਅ ਨੂੰ ਕਰਨਾ ਹੈ। ਇਸਤਰੀਆਂ ਪੁਰਸ਼ ਕੋਈ ਵੀ ਇਸ ਉਪਾਅ ਨੂੰ ਕਰ ਸਕਦਾ ਹੈ ਅਤੇ ਇਹ ਉਪਾਅ ਅਜਿਹਾ ਹੈ ਕਿ ਦੁਸ਼ਮਣ ਨੂੰ ਵੀ ਸਮਾਪਤ ਕਰਦਾ ਹੈ, ਦੁਸ਼ਮਣ ਨੂੰ ਜੜੋਂ ਖਤਮ ਕਰਦਾ ਹੈ ਅਤੇ ਦੁਸ਼ਮਣ ਦਾ ਕੀਤਾ ਕਰਾਇਆ ਵੀ ਖਤਮ ਹੁੰਦਾ ਹੈ। ਮਤਲਬ ਕਿ ਜੋ ਵੀ ਜਾਦੂ ਟੂਣਾ ਤਾਂਤਰਿਕ ਕਿਰਿਆ ਹੈ ਤੁਹਾਡੇ ਉੱਪਰ, ਤੁਹਾਡੇ ਵਪਾਰ ਦੇ ਉੱਪਰ ਜਾਂ ਪੈਸੇ ਦੇ ਉੱਪਰ ਕਿਸੇ ਨੇ ਕਰਵਾ ਰੱਖੀ ਹੈ ਤਾਂ ਤੰਤਰ ਹਟ ਜਾਂਦੀ ਹੈ। ਦੂਸਰੀ ਚੀਜ਼, ਘਰ ਵਿੱਚ ਪੈਸਾ ਬਹੁਤ ਤੇਜ਼ੀ ਨਾਲ ਆਉਣਾ ਸ਼ੁਰੂ ਹੋ ਜਾਂਦਾ ਹੈ। ਦੇਖੋ, ਪੀਲੀ ਸਰੋਂ ਦੇ ਦਾਣੇ ਮਾਂ ਲਕਸ਼ਮੀ ਨੂੰ ਵੀ ਪ੍ਰਸੰਨ ਕਰਦੇ ਹਨ, ਤਾਂ ਜੋ ਲੋਕ ਧਨ ਨੂੰ ਲੈ ਕੇ ਪਰੇਸ਼ਾਨ ਹਨ, ਕਰਜ਼ ਤੋਂ ਪਰੇਸ਼ਾਨ ਹਨ, ਉਹ ਲੋਕ ਵੀ ਇਸ ਉਪਾਅ ਨੂੰ ਕਰ ਸਕਦੇ ਹਨ। ਤਾਂ ਬਹੁਤ ਚੰਗੀ ਤਰ੍ਹਾਂ ਨਾਲ ਉਪਾਅ ਤੁਹਾਨੂੰ ਸਮਝਾਉਣ ਦਾ ਯਤਨ ਕੀਤਾ ਹੈ। ਬਾਕੀ ਕੁਝ ਵੀ ਤੁਹਾਨੂੰ ਜੇਕਰ ਪੁੱਛਣਾ ਹੋਵੇ ਤਾਂ ਕਮੈਂਟ ਸੈਕਸ਼ਨ ਵਿੱਚ ਤੁਸੀਂ ਪੁੱਛ ਸਕਦੇ ਹੋ। ਵੀਡੀਓ ਚੰਗੀ ਲੱਗੀ ਤਾਂ ਲਾਈਕ ਕਰੋ, ਚੈਨਲ ਨੂੰ ਸਬਸਕ੍ਰਾਈਬ ਕਰੋ। ਮਿਲਦੇ ਹਾਂ ਅਗਲੀ ਵੀਡੀਓ 'ਚ, ਤਦ ਤੱਕ ਲਈ ਆਪਣਾ ਖਿਆਲ ਰੱਖਣਾ। ਹਰ ਹਰ ਮਹਾਦੇਵ।